ਪੌੜੀ। ਨਾ ਤੂ ਆਵਹਿ ਵਸਿ ਬਹੁਤੁ ਘਿਣਾਵਣੇ ॥ ਨਾ ਤੂ ਆਵਹਿ ਵਸਿ ਬੇਦ ਪੜਾਵਣੇ।
ਇਹ ਮਨ ਨੂੰ ਕਿਹਾ ਬੁੱਧੀ ਨੇ, ਹੁਣ ਉਹਦੇ ਪਾਸੇ ਲਾਈ ਪਈ ਆ ਪੌੜੀ ਇਹ। ਮਨ ਨੂੰ ਬੁੱਧੀ ਕਹਿੰਦੀ ਨਾ ਤੂ ਆਵਹਿ ਵਸਿ ਬਹੁਤੁ ਘਿਣਾਵਣੇ, ਤੈਨੂੰ ਕਿੰਨਾ ਬੁਰਾ ਭਲਾ ਕਹਿ ਲਈਏ, ਕਿੰਨੀਆਂ ਤੈਨੂੰ ਲਾਹਨਤਾਂ ਪਾ ਲਈਏ, ਫਿਟਲਾਹਨਤਾਂ ਪਾ ਲਈਏ, ਬੁਰੇ ਗਾਲਾਂ ਕੱਢ ਲਈਏ, ਤੂੰ ਵਸ ਚ ਨਹੀਂ ਆਉਂਦਾ। ਆ ਪੁਲਿਸ ਵਾਲੇ ਕਿੰਨੀ ਛਿੱਤਰ ਪਰੇਡ ਕਰਦੇ ਨੇ, ਕਿੰਨਾ ਕੁਝ ਕਰਦੇ ਨੇ, ਆਦਮੀ ਵਸ ਚ ਆਉਂਦੇ ਹੀ ਨਹੀਂ। ਖੋਟੇ ਆਦਮੀ ਖੋਟ ਤੋਂ ਖੋਟਾ ਛੱਡਦੇ ਹੀ ਨਹੀਂ। ਬਥੇਰਾ ਦੁਨੀਆ ਦੇ ਵਿੱਚ ਔਖੀ ਤੋਂ ਔਖੀ ਸਜ਼ਾਵਾਂ ਕੀਤੀਆਂ ਹੋਈਆਂ ਨੇ, ਕਿਤੇ ਮਨ ਬਦੀ ਕਰਨ ਤੇ ਹਟਦਾ? ਇਹ ਬਦ ਜਿਹੜੇ ਨੇ ਬਦੀ ਕਰਨ ਤੇ ਨਹੀਂ ਹਟਦੇ। ਨਾ ਤੂ ਆਵਹਿ ਵਸਿ ਬਹੁਤੁ ਘਿਣਾਵਣੇ, ਤੈਨੂੰ ਬਥੇਰੀ ਘਿਰਣਾ ਘਿਣਾਵਣੇ, ਘਿਰਣਾ ਕਰ ਲਈ, ਬਹੁਤ ਬੁਰਾ ਭਲਾ ਕਹਿ ਲਿਆ, ਖੋਟੇ ਵਚਨ ਕਹਿ ਲਏ, ਤੈਨੂੰ ਗਧਾ ਖੋਤਾ ਕੋ ਕਹਿ ਲਿਆ, ਅੰਨ੍ਹਾ ਕਹਿ ਲਿਆ, ਬੋਲਾ ਕਹਿ ਲਿਆ, ਬਹੁਤ ਕੁਝ ਕਹਿ ਲਿਆ ਗੁਰਬਾਣੀ, ਤੂੰ ਵਸ ਨਹੀਂ ਆਇਆ। ਇੱਕ ਨਹੀਂ ਲੱਗੀ ਤੈਨੂੰ, ਇੱਕ ਨਹੀਂ ਸ਼ਰਮ ਆਈ ਵੀ ਮੈਨੂੰ ਕੀ ਕਿਹਾ, ਮੈਂ ਛੱਡ ਦਵਾਂ ਹੁਣ। ਹਾਂਜੀ, ਨਾ ਤੂ ਆਵਹਿ ਵਸਿ ਵੇਦ ਪੜਾਵਣੇ, ਫਿਰ ਤੈਨੂੰ ਉਹ ਤੋਂ ਬਾਅਦ ਪੜਾਵਣੇ ਛੱਡ ਕੇ ਵੇਦ ਪੜ੍ਹਾਏ, ਗਿਆਨ ਪੜ੍ਹਾਏ, ਉਹਦੇ ਨਾਲ ਨਹੀਂ ਟਿਕਿਆ। ਤੈਨੂੰ ਟਿਕਾ ਨਹੀਂ ਆਇਆ, ਵੇਦ ਪੜ੍ਹਾਉਣ ਤੇ ਵੀ ਨਹੀਂ ਆਇਆ, ਆ ਬੁਰਾ ਭਲਾ ਛਿੱਤਰ ਪਰੇਡ ਕੀਤੀ ਤਾਂ ਵੀ ਨਹੀਂ ਆਇਆ, ਮਨ ਨਹੀਂ ਟਿਕਿਆ। ਹਾਂਜੀ,
ਨਾ ਤੂ ਆਵਹਿ ਵਸਿ ਤੀਰਥ ਨਾਈਐ ॥ ਨਾ ਤੂ ਆਵਹਿ ਵਸਿ ਧਰਤੀ ਧਾਈਐ।
ਬਥੇਰੇ ਤੀਰਥਾਂ ਤੇ ਮਨ ਨੂੰ ਵਸ ਕਰਨ ਨੂੰ ਖਾਤਰ ਫਿਰਦੇ ਨੇ ਲਈ, ਬਥੇਰੀਆਂ ਬੁੱਧੀਆਂ ਲਈ ਫਿਰਦੀਆਂ ਆਪਣੇ ਆਪਣੇ ਮਨ ਨੂੰ, ਮੇਰਾ ਮਨ ਵਸ ਚ ਆ ਜਾਵੇ, ਤੀਰਥ ਨਹਾਉਂਦੇ ਫਿਰਦੇ ਨੇ ਜੋਗੀ, ਇਹੀ ਕੰਮ ਲੱਗੇ ਨੇ ਤੀਰਥ ਨਹਾਈਏ, ਨਹੀਂ ਵਸ ਆਉਂਦਾ, ਤੀਰਥ ਨਹਾਉਣ ਕਰਕੇ ਮਨ ਵਸ ਨਹੀਂ ਆਉਂਦਾ। ਨਾ ਤੂ ਆਵਹਿ ਵਸਿ ਧਰਤੀ ਧਾਈਐ, ਜਿੰਨੀ ਮਰਜ਼ੀ ਧਰਤੀ ਤੇ ਭੱਜੇ ਫਿਰੋ, ਧਰਤੀ ਨੂੰ ਨਾਪਦੇ ਤੁਰੇ ਫਿਰੋ ਦੂਰ ਦੂਰ ਤੱਕ, ਮਨ ਵਸ ਨਹੀਂ ਹੋ।
ਧਾਰਮਿਕ ਸਥਾਨਾਂ ਦੀ ਗੱਲ ਹੈ ਵੀ ਜਿੱਥੇ ਮਰਜ਼ੀ ਧਾਰਮਿਕ ਸਥਾਨਾਂ ਤੇ ਫਿਰੋ।
ਧਾਰਮਿਕ ਸਥਾਨਾਂ ਧਾਰਮਿਕ ਸਥਾਨਾਂ ਤੇ ਵੀ ਫਿਰਦੇ ਨੇ, ਹੋਰ ਵੀ ਬਥੇਰੇ ਅਲੱਗ ਅਲੱਗ ਵੀ ਫਿਰਦੇ। ਤੇ ਦੇਸ਼ ਵਿਦੇਸ਼ ਦੇ ਘੁੰਮਣ ਨਾਲ ਕਹਿੰਦੇ ਗਿਆਨ ਹੋ ਜਾਂਦਾ, ਉਸ ਗਿਆਨ ਨਾਲ ਮਨ ਵਸ ਨਹੀਂ ਹੁੰਦਾ। ਕਹਿਣ ਦਾ ਮਤਲਬ ਇਹ ਗਿਆਨ ਜ਼ਰੂਰ ਹੁੰਦਾ ਹੈ ਦੇਸ਼ ਵਿਦੇਸ਼ ਫਿਰਨ ਨਾਲ, ਪਰ ਉਹ ਗਿਆਨ ਮਨ ਵਸ ਕਰਨ ਦੇ ਸਮਰੱਥ ਨਹੀਂ ਹੈ। ਹਾਂਜੀ,
ਨਾ ਤੂ ਆਵਹਿ ਵਸਿ ਕਿਤੈ ਸਿਆਣਪੈ ॥ ਨਾ ਤੂ ਆਵਹਿ ਵਸਿ ਬਹੁਤਾ ਦਾਨ ਦੇ।
ਜਿੰਨੀ ਮਰਜ਼ੀ ਸਿਆਣਪਾਂ ਕਰ ਲਈਏ, ਬੜੇ ਸਿਆਣੇ ਨੇ, ਸਿਆਣਪਾਂ ਸਿੱਖਦੇ ਨੇ, ਭੂਤ ਵਸ ਕਰ ਲੈਂਦੇ ਨੇ, ਪਰ ਮਨ ਨਹੀਂ ਉਹਨਾਂ ਦਾ ਆਪਣਾ ਵਸ ਚ ਆਉਂਦਾ। ਭੂਤਾਂ ਨੂੰ ਤਾਂ ਕੁੱਜਿਆਂ 'ਚ ਪਾ ਲੈਂਦੇ ਨੇ, ਆਪਣਾ ਮਨ ਕੁੱਜੇ 'ਚ ਪਾ ਕੇ ਦਿਖਾਉਣ, ਇਹਨੂੰ ਵਸ ਚ ਕਰਨ ਸ਼ੈਤਾਨ ਨੂੰ। ਸ਼ੈਤਾਨ ਤਾਂ ਮਨ ਹੈ ਉਹਨਾਂ ਦਾ, ਇਹ ਤਾਂ ਕਿਸੇ ਨੇ ਕੁੱਜੇ 'ਚ ਅੱਜ ਤਾਈਂ ਪਾਇਆ ਨਹੀਂ। ਉਹ ਪਖੰਡ ਕਰੀ ਜਾਂਦੇ, ਲਾ ਜੀ ਮਾਇਆ ਪ੍ਰੇਤ ਕੁੱਜੇ 'ਚ ਪਾ ਕੇ ਦੱਬਤਾ, ਮਨ ਨੂੰ ਇਹ ਲੱਭਦੇ ਆਪਣੇ ਨੂੰ ਕੁੱਜੇ 'ਚ ਪਾ ਕੇ ਕਿਤੇ, ਫਿਰ ਅਸੀਂ ਸਮਝੀਏ ਵੀ ਤੂੰ ਕੁੱਜੇ 'ਚ ਪਾਉਣ ਦੀ ਸਮਰੱਥਾ ਰੱਖਦਾ। ਹਾਂਜੀ,
ਨਾ ਤੂ ਆਵਹਿ ਵਸਿ ਬਹੁਤਾ ਦਾਨ ਦੇ।
ਬਹੁਤਾ ਦਾਨ ਦੇ ਕੇ ਦੇਖ ਲਿਆ ਬਥੇਰਾ, ਬਸ ਨਹੀਂ ਆਉਂਦਾ। ਜਿੰਨਾ ਮਰਜ਼ੀ ਦਾਨ ਦੇ ਲੈ, ਦਾਨ ਦੇਣ ਵਾਲੇ ਦਾ ਮਨ ਵੀ ਬਸ ਨਹੀਂ, ਕਦੇ ਅੱਜ ਤੱਕ ਕਿਸੇ ਦਾ ਬਸ ਨਹੀਂ ਆਇਆ। ਹਾਂਜੀ,
ਸਭ ਕੋ ਤੇਰੈ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ।
ਆ ਸ੍ਰਿਸ਼ਟੀ ਦੇ ਵਿੱਚ ਜਿਹੜਾ ਕੋਈ ਨਾਲ ਤਾਂ ਤੇਰੇ ਵਸ ਹੈ, ਤੂੰ ਚਾਹੇ ਇਧਰੋਂ ਚੱਕ ਕੇ ਇੱਧਰ ਰੱਖ ਦੇਣਾ, ਕਿਸੇ ਚੀਜ਼ ਨੂੰ ਇੱਧਰੋਂ ਇੱਧਰ ਰੱਖ ਦੇਣਾ। ਆ ਸਰੀਰ ਤੇਰੇ ਵਸ ਵਿੱਚ, ਤੂੰ ਚਾਹੁੰਦਾ ਸਭ ਕੋ ਤੇਰੇ ਵਸ ਰਹੇ। ਅਗੰਮ ਗੋਚਰਾ ਮਨ ਵੀ ਅਗੰਮ ਗੋਚਰ ਹੈ। ਅਗੰਮ ਗੋਚਰ ਕਿਤੇ ਪਰਮੇਸ਼ਰ ਨੂੰ ਨਹੀਂ ਕਿਹਾ ਹੋਇਆ। ਬੁੱਧੀ ਦੀ ਪਕੜ ਤੋਂ ਪਰੇ ਹੈ ਮਨ। ਬੜੇ ਬੜਿਆਂ ਨੇ ਆਪਣਾ ਮਨ ਨਹੀਂ ਖੋਜਿਆ, ਜੇ ਖੋਜ ਲੈਂਦੇ ਜਿੱਤ ਵੀ ਲੈਂਦੇ। ਬੜੇ ਬੜੇ ਧਰਮ ਵਾਲਿਆਂ ਨੇ ਤਨ ਵਿੱਚੋਂ ਮਨ ਨਹੀਂ ਖੋਜਿਆ, ਖੋਜ ਸਕੇ, ਮਨ ਨੂੰ ਸਮਝ ਨਹੀਂ ਸਕੇ, ਮਨ ਕੀ ਹੈ ਇਹਨੂੰ ਦੇਖ ਨਹੀਂ ਸਕੇ। ਜੇ ਦੇਖਿਆ ਹੀ ਨਹੀਂ ਕਿਸੇ ਨੇ ਮਨ, ਤੇ ਅਗੰਮ ਗੋਚਰ ਹੀ ਉਹਨਾਂ ਚਿਰ। ਸਭ ਕੋ ਤੇਰੇ ਬਸ, ਸਾਰੀ ਹਰੇਕ ਬੁੱਧੀ ਤੇਰੇ ਵਸ ਵਿੱਚ ਹੈ। ਗੁਰਮੁਖੀ ਬੁੱਧੀ ਤੋਂ ਬਿਨਾਂ ਹਰ ਕਿਸਮ ਦੀ ਬੁੱਧੀ ਤੇਰੇ ਵਸ ਵਿੱਚ ਹੈ, ਤੇਰੀ ਮਗਰ। ਸਭ ਕੋ ਤੇਰੇ ਵਸ ਅਗੰਮ ਗੋਚਰਾ, ਆਪਣੇ ਮਨ ਦੇ ਸੁਭਾਅ ਦੇ ਮਗਰ ਹਰ ਕੋਈ, ਸਵਾਏ ਗੁਰਮੁਖ ਤੇ, ਸਵਾਏ ਭਗਤ ਤੇ। ਅਗੰਮ ਗੋਚਰਾ ਤੂੰ ਭਗਤਾਂ ਕੇ ਵਸ, ਪਰ ਤੂੰ ਭਗਤਾਂ ਦੇ ਜ਼ਰੂਰ ਵਸ ਹੈ। ਭਗਤਾਂ ਨੇ ਤੈਨੂੰ ਵਸ ਕੀਤਾ, ਵਿਵੇਕ ਬੁੱਧੀ ਨੇ ਤੈਨੂੰ ਵਸ ਕਰ ਲਿਆ। ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਭਗਤ ਤੇਰੀ ਸ਼ਕਤੀ ਉਹ ਖਿੱਚ ਲੈਂਦੇ ਨੇ, ਸਮਰੱਥਾ ਰੱਖਦੇ ਨੇ, ਤੈਨੂੰ ਨਤਾਣਾ ਕਰ ਦਿੰਦੇ ਨੇ, ਤਾਂ ਵਸ ਚਾਹੁੰਦੇ। ਤੇਰੀ ਸ਼ਕਤੀ ਭਗਤ ਖਿੱਚ ਲੈਂਦੇ ਨੇ, ਤੈਨੂੰ ਆਪਣੇ ਮੂਲ ਤੋਂ ਸ਼ਕਤੀ ਮਿਲਦੀ, ਉਹ ਸ਼ਕਤੀ ਉਹ ਖਿੱਚ ਲੈਂਦਾ। ਖਿੱਚ ਤੇਜ ਜਬ ਲੀਨੋ, ਜਿਉਂਦੇ ਨੂੰ ਮਾਰ ਦਿੰਦੇ ਨੇ, ਤਾਂ ਵਸ ਵਿੱਚ ਆਉਂਦਾ। ਹਾਂਜੀ,
ਇਸ ਪੌੜੀ ਦਾ ਭੁਲੇਖਾ ਆਮ ਪੈਂਦਾ ਕਿ ਇਹ ਪਰਮੇਸ਼ਰ ਵਾਸਤੇ ਉਚਾਰੀ ਹੋਈ ਹੈ।
ਕਿਹਨੇ ਪੜ੍ਹਾਏ ਨੇ ਵੇਦ ਪਰਮੇਸ਼ਰ ਨੂੰ?
ਇਸ ਤੋਂ ਭੁਲੇਖਾ ਖਾ ਜਾਂਦੇ ਆ ਕਿ ਪਰਮੇਸ਼ਰ ਨੂੰ ਵੇਦ ਪੜ੍ਹਾਉਣ ਦੀ ਲੋੜ ਨਹੀਂ ਹੈ, ਵੇਦ ਤਾਂ ਮਨ ਨੂੰ ਹੀ ਪੜ੍ਹਾਉਣੇ ਸੀ।
ਅਗੰਮ ਗੋਚਰਾ ਤੇ ਆ ਕੇ ਭੁਲੇਖਾ ਖਾਂਦੇ ਨੇ ਉਹ, ਜਿੱਥੇ ਅਗੰਮ ਗੋਚਰਾ ਆ ਗਿਆ।
ਹਾਂਜੀ,
ਇਹ ਤੋਂ ਭੁਲੇਖਾ ਖਾਂਦੇ।
ਲਿਖਿਆ ਵੀ ਤਾਂ ਹੈ, ਇਹ ਮਨ ਸ਼ਕਤੀ, ਇਹ ਮਨ ਸੀਓ, ਇਸ ਤਰ੍ਹਾਂ ਹੀ ਹੈ।
ਹਾਂ, ਇਹ ਮਨ ਕੋਈ ਸ਼ਕਤੀ ਹੈ, ਮਨ ਕੋ ਮਾਮੂਲੀ ਚੀਜ਼ ਹੈ। ਹੰਕਾਰ ਹੈ ਜਿਹੜਾ ਮਨ ਕੱਲਾ ਹੀ ਖੜਾ ਨਾਮ ਦੇ ਖਿਲਾਫ, ਤੇ ਮਜ਼ਾਕ ਹੈ। ਇੱਕ ਪਾਸੇ ਨਾਮ ਹੈ, ਇੱਕ ਪਾਸੇ ਮਨ ਹੈ।
ਹਾਂਜੀ,
ਛੋਟੀ ਸ਼ਕਤੀ ਹੈ ਕਿਤੇ। ਉਹ ਮਨ ਜੀਤੇ ਜਗ ਜੀਤ ਹੈ, ਛੋਟੀ ਸ਼ਕਤੀ ਹੈ। ਸਾਰਾ ਜਗ ਜੀ ਨੇ ਜਿੱਤਣਾ, ਮਨ ਜਿੱਤ ਲਵੇ।
ਠੀਕ ਹੈ ਜੀ।